ਹੋਰ ਬਾਬਾ ਜੀ, ਤੁਸੀਂ ਜਿਵੇਂ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਰਾਬਤਾ ਕਾਇਮ ਕੀਤਾ, ਕਿਹੜੀ ਸਾਈਡ ਕੀਤਾ ਸੀ?
ਆਪਣੇ ਬਾਈ ਜੀ, ਅਸੀਂ ਡੇਰਾ ਬਾਬਾ ਨਾਨਕ ਜੀ, ਉੱਥੇ ਆਪਣੇ ਜਗ੍ਹਾ ਹੈਗੀ ਆ, ਜਾਂਦੇ ਆਉਂਦੇ ਰਹਿੰਦੇ ਆ। ਉੱਥੇ ਅਸੀਂ ਗੱਲਬਾਤ ਕੀਤੀ ਸੀਗੀ। ਉਧਰ ਨੂੰ ਜ਼ਿਆਦਾ ਹੜ੍ਹ ਆ ਡੇਰਾ ਬਾਬਾ ਨਾਨਕ ਕੱਲੀ ਨੂੰ, ਕਾਫੀ ਨਾਲ ਦੇ ਪਿੰਡ ਸਾਰੇ ਕਾਫੀ ਪਾਣੀ ਦੀ ਲਪੇਟ ਦੇ ਵਿੱਚ ਆਏ ਵੇ ਆ। ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਦੋ ਚਾਰ ਦਿਨ ਕੇਰਾਂ ਤਾਂ ਸੇਵਾ ਹੋਈ ਜਾਂਦੀ ਆ। ਬਾਕੀ ਬਾਈ ਸ਼ਿੰਦਰ ਜੀ ਦੀ ਗੱਲ ਵੀ ਕਰਾਤੀ ਸੀਗੀ ਉਹਨਾਂ ਨਾਲ। ਉਹ ਕਹਿੰਦੇ ਜਿਵੇਂ ਵੀ ਕੋਈ ਅਪਡੇਟ ਹੋਊਗੀ ਅਸੀਂ ਤੁਹਾਨੂੰ ਦੱਸਾਂਗੇ, ਤੇ ਆਪਾਂ ਦੋ ਚਾਰ ਦਿਨਾਂ ਨੂੰ ਇੱਥੇ ਜੇ ਰਾਸ਼ਨ ਇਕੱਠਾ ਕਰਕੇ ਚਲੋ ਗਾਂਹ ਅਸੀਂ ਜਦੋਂ ਤੁਰਨਗੇ ਇੱਥੋਂ ਪਿੰਡ ਦੇ, ਉਦੋਂ ਸਾਰੀ ਗੱਲਬਾਤ ਕਰਕੇ ਫੇਰ ਹੀ ਇੱਥੋਂ ਤੁਰਿਆ ਜਾਊਗਾ। ਸਾਰੀ ਗੱਲਬਾਤ ਹੋ ਕੇ ਵੀ ਕਿਹੜੀ ਚੀਜ਼ ਦੀ ਉਹਨਾਂ ਨੂੰ ਵਸਤਾ ਦੀ ਲੋੜ ਆ ਜਾਂ ਜਿਵੇਂ ਵੀ ਆ, ਜਿੰਨੇ ਕੁ ਜੋਗੇ ਆਪਣੇ ਚਲੋ ਪਿੰਡ ਨਗਰ ਦੇ ਜਾਂ ਐਨ ਆਰ ਆਈ ਬੰਦੇ ਆ, ਸਾਰੇ ਸਹਿਯੋਗ ਕਰ ਰਹੇ ਆ, ਤੇ ਫਿਰ ਇੱਥੋਂ ਤੁਰਿਆ ਜਾਊਗਾ।
ਸੋ ਬਾਬਾ ਜੀ ਨੇ ਇਹਨਾਂ ਨੇ ਵੀ ਗੱਲਬਾਤ ਕੀਤੀ ਸੀ, ਇਹਦਾ ਵੀ ਧੰਨਵਾਦ ਆ ਵੀ ਉੱਥੇ ਪਿੰਡ ਦੇ ਜੇ ਰਹਿਣਾ ਵੀ ਪੈ ਗਿਆ ਦਸ ਵੀਹ ਪੰਜਾਹ ਬੰਦਿਆਂ ਨੂੰ ਤਾਂ ਉੱਥੇ ਪ੍ਰਬੰਧ ਤੁਹਾਡਾ ਹੈਗਾ ਨਹੀਂ?
ਹਾਂਜੀ, ਪ੍ਰਬੰਧ ਹੈਗਾ ਜੀ ਆਪਣਾ, ਆਪਣੀ ਉਹ ਗੱਲਬਾਤ ਹੋ ਗਈ। ਆਪਣੇ ਡ- ਡੇਰਾ ਹੈਗਾ ਉੱਥੇ ਬੋਹੜ ਬਟਾਲੇ ਵੀ ਆ ਤੇ ਡੇਰਾ ਬਾਬਾ ਨਾਨਕ ਵੀ ਆ, ਰਹਿਣ ਦੀ ਵਾਸਤਾ ਉਹ ਸਾਰੀ ਗੱਲਬਾਤ ਹੋ ਗਈ। ਚਲੋ ਐਂ ਹੁੰਦਾ ਬਈ ਡੇਰਾ ਬਾਬਾ ਨਾਨਕ ਆਪਣੇ ਇੱਧਰ ਏਰੀਆ ਤੋਂ ਬਹੁਤ ਦੂਰ ਪੈ ਜਾਂਦਾ। ਜੇ ਆਪਾਂ ਕਹਿ ਦਈਏ ਵੀ ਇੱਕ ਦਿਨ 'ਚ ਜਾ ਵੜਨਗੇ, ਦੋ ਦਿਨਾਂ 'ਚ ਉਧਰੋਂ ਮੁੜ ਕੇ ਵੀ ਆਉਣਾ, ਰਾਸ਼ਨ ਦੇਣਾ ਵੀ, ਇਹ ਤਾਂ ਹੈ ਨਹੀਂ ਵੀ ਆਪਾਂ ਜਾ ਕੇ ਫੜਾ ਕੇ ਮੁੜ ਆਵਾਂਗੇ, ਹਨਾ। ਸੇਵਾ ਹੁੰਦੀ ਆ ਹੌਲੀ ਹੌਲੀ। ਜੇ ਕਹਿੰਦੇ ਹੁੰਦੇ ਆ, ਸੇਵਾ ਜਿਹੜੀ ਕਰਨੀ ਆ ਉਹ ਪਿਆਰ ਨਾਲ ਤੇ ਇੱਜ਼ਤ ਮਾਨ ਨਾਲ ਸੇਵਾ ਹੁੰਦੀ ਆ। ਜੇ ਆਪਾਂ ਕਹਿ ਦਈਏ ਵੀ ਉਵੇਂ ਫਾਹਾ ਵੱਢ ਕੇ ਆਉਣਾ, ਉਹ ਤਾਂ ਜਿੱਥੇ ਮਰਜ਼ੀ ਟਰਾਲੀ 'ਚ ਲਾ ਕੇ ਆ ਜਾਈਏ। ਸੇਵਾ ਕਰਨ ਜਾਣਾ ਵੀ ਚਲੋ ਉੱਥੇ ਹਾਂਜੀ, ਸਹੀ ਹੱਥਾਂ 'ਚ ਵੀ ਕੋਈ ਵੇਸਟ ਨਾ ਹੋਵੇ ਚੀਜ਼, ਹਨਾ।
ਸਹੀ ਹੱਥਾਂ 'ਚ ਚਲੀ ਜਾਵੇ।
ਇੰਨੇ ਇੱਜ਼ਤ ਮਾਨ ਨਾਲ ਸਾਰੇ ਹੁਣ ਨਗਰ ਇੱਥੋਂ ਇਕੱਠਾ ਕਰ ਰਹੇ ਆ ਤੇ ਉੱਥੇ ਸਾਰੀ ਗੱਲਬਾਤ ਹੋਈ ਵੀ ਆ। ਉਹ ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਆਓ, ਨਗਰ ਨਾਲ ਸਾਰੇ ਇੱਥੇ ਸੰਯੋਗ ਮੇਲ ਜੋਲ ਕਰਾ ਦਾਂਗੇ, ਰਹਿਣ ਦੀ ਵਿਵਸਥਾ ਉੱਥੇ ਹੈਗੀ ਆ। ਬਾਕੀ ਆਏ ਆ ਜੇ ਆਪਣੇ ਕਿਸੇ ਤੋਂ ਉਮੀਦ ਨਹੀਂ ਰੱਖੀ ਜਾਂਦੀ ਇਸ ਟਾਈਮ ਦੇ ਵਿੱਚ। ਜੇ ਆਪਾਂ ਕਹਿ ਦਈਏ ਸਰਕਾਰ ਜਾਂ ਕੋਈ ਹੋਰ ਕੋਈ ਬੰਦਾ, ਕੋਈ ਨਹੀਂ, Punjabi Punjabi ਦੇ ਕੰਮ ਆਉਂਦਾ ਹੀ ਆ ਜਿਵੇਂ ਮਰਜ਼ੀ ਆ। ਚਲੋ ਮਾਝਾ ਦੁਆਬਾ ਏਰੀਆ ਆਪਦਾ, ਇਹ ਜੇ ਆਪਸ ਵਿੱਚ ਇਕੱਠੇ ਹੋ ਕੇ ਚੱਲੇ ਆਣ ਤਾਂ ਆਪਾਂ ਨੂੰ ਕਹਿੰਦੇ ਕਿਸੇ ਦੀ ਐਮ ਐਲ ਏ ਦੀ ਜਾਂ ਕਿਸੇ ਮਿਨਿਸਟਰ ਦੀ ਕਿਸੇ ਦੀ ਕੋਈ ਜ਼ਰੂਰਤ ਵੀ ਨਹੀਂ। ਬਾਕੀ ਅੱਜ ਦੇ ਇਹੋ ਜਿਹੇ ਟਾਈਮ 'ਚ ਹਰੇਕ ਬੰਦਾ ਆਪਦੇ ਮਤਲਬ ਨੂੰ ਜਾਂਦਾ ਹੁੰਦਾ, ਤੇ ਆਪਣੇ ਜਿਹੜੇ ਭਾਈਚਾਰਾ, ਚਲੋ ਆਪਾਂ ਆਪਦਾ ਕੋਈ ਜਾਂਦੇ ਆ ਉੱਧਰ, ਹੁਣ ਆਪਾਂ ਮਾਝੇ ਏਰੀਏ 'ਚ ਜਾਣਾ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ ਉੱਧਰਲੇ ਏਰੀਆ 'ਚ, ਆਪਾਂ ਤਾਂ ਸਿਰਫ ਇੱਕ ਆਪਦੀ ਸੇਵਾ ਕਰਨ ਜਾਣਾ ਬਸ। ਆਪਾਂ ਨੂੰ ਤਾਂ ਸੇਵਾ ਤਾਂ ਹੀ ਆ ਵੀ ਚਲੋ ਜਿਹੜੇ ਉੱਧਰ
ਜਿਹੜੇ ਆਪਣੇ ਗੁਰੂਆਂ ਨੇ ਸਿਖਾਇਆ ਸਿਧਾਂਤ,
ਆਪਣੇ ਗੁਰੂਆਂ ਨੇ ਵੀ ਚਲੋ ਆਪਣੇ ਹਰੇਕ ਬਾਬਾ ਨਾਨਕ ਜੀ ਨੇ ਲੰਗਰ ਲਾਇਆ, ਉਹ ਲੰਗਰ ਦੀ ਰੀਤ ਹੀ ਤੁਰੀ ਆਉਂਦੀ ਆ। ਚਲੋ ਜਿੰਨੇ ਕੁ ਜੋਗਾ ਹਰੇਕ ਬੰਦਾ ਲੰਗਰ ਦੇ, ਇਹ ਚੀਜ਼ ਦੀ ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਹੀ ਆ ਬਈ, ਹਨਾ। ਜੇ ਆਪਣੇ ਮਨੁੱਖਤਾ ਇੱਧਰ ਜਿਹੜੇ ਆਪਣੀ ਰੀਤ ਤੁਰੀ ਆਉਂਦੀ ਆ, ਜੇ ਆਪਾਂ ਆਪ ਹੀ ਭੁੱਖੇ ਮਰ ਗਏ ਤਾਂ ਫਿਰ ਆਪਾਂ ਨੂੰ ਕਿਸੇ ਤੇ ਕਿਹਦੇ ਤੇ ਆਸ ਰਹਿੰਦੀ ਆ, ਹਨਾ। ਤੇ ਉਹ ਗੱਲ ਕਰਕੇ ਵੀ ਚਲੋ ਸਾਰੇ ਨਗਰ ਦਾ ਬਹੁਤ ਧੰਨਵਾਦ ਜੋ ਮੇਲ ਬਣਿਆ ਵਾ, ਜਾਂ ਆਪਣੇ ਲ- ਪ੍ਰਸ਼ਾਦਾ ਲੰਗਰ ਜੋ ਵੀ ਇਕੱਠਾ ਹੋਊਗਾ ਉੱਥੇ ਲੈ ਕੇ ਜਾਣਗੇ। ਤੇ ਨੌਜਵਾਨਾਂ ਦਾ ਬਹੁਤ ਇਸ ਚੀਜ਼ ਦਾ ਬਹੁਤ ਧੰਨਵਾਦ ਕਰਦੇ ਹਾਂ ਆਪਾਂ, ਚਲੋ ਧੂਰਕੋਟ ਸਿੰਘ ਦਾ, ਤੇ ਬਾਕੀ ਜੋ ਐਨ ਆਰ ਆਈ ਬੰਦੇ ਆਪਣੇ ਬਾਹਰੋਂ ਸੇਵਾ ਭੇਜਦੇ ਉਹਨਾਂ ਦਾ ਬਹੁਤ ਧੰਨਵਾਦ ਆ। ਕੁਛ ਸੇਵਾ ਗੁਪਤ ਦਾਨ ਆ ਤੇ ਕੁਛ ਸੇਵਾ ਕੋਈ ਆਪਦਾ ਨਾਂ ਲਿਖਾ ਜਾਂਦਾ, ਤੇ ਇਸ ਕਰਕੇ ਬਹੁਤ ਧੰਨਵਾਦ ਚਲੋ ਸਾਰੇ ਪਿੰਡ ਦਾ।